ਅੱਜ ਸਮੂਹ ਦਾਣਾ ਮੰਡੀ ਭਿੱਖੀਵਿੰਡ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ 1 ਅਕਤੂਬਰ ਦੀ ਪੂਰੇ ਪੰਜਾਬ ਵਿੱਚ ਹੜਤਾਲ ਨੂੰ ਲੈ ਕੇ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੀਟਿੰਗ ਵਿੱਚ ਦਾਣਾ ਮੰਡੀ ਦੇ ਸਮੂਹ ਆੜ੍ਹਤੀ ਵੀਰ ਹਾਜ਼ਰ ਸਨ। ਇਸ ਮੌਕੇ ਤੇ ਪ੍ਰਧਾਨ ਕੁਲਬੀਰ ਸਿੰਘ ਜੀ ਕਸੇਲ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਆਉਣ ਵਾਲੇ 1 ਅਕਤੂਬਰ ਦੀ ਹੜਤਾਲ ਦੇ ਬਾਰੇ ਆੜ੍ਹਤੀ ਵੀਰਾਂ ਨੂੰ ਜਾਣੂ ਕਰਵਾਇਆ ਤੇ ਨਾਲ ਹੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਇਸ ਹੜਤਾਲ ਦਾ ਪੂਰਨ ਸਮਰਥਨ ਕੀਤਾ ਜਾਵੇ। ਇਸ ਮੀਟਿੰਗ ਵਿੱਚ ਵੱਖ-ਵੱਖ ਬੁਲਾਰਿਆਂ ਵੱਲੋਂ ਬੋਲਦਿਆਂ ਕਿਹਾ ਗਿਆ ਕਿ ਅਸੀਂ ਪੂਰਾ ਜ਼ਿਲ੍ਹਾ ਪ੍ਰਧਾਨ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਜਿੰਨਾ ਟਾਈਮ ਸਰਕਾਰ ਵੱਲੋਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਹੜਤਾਲ ਜਾਰੀ ਰਹੇਗੀ।
ਵੱਡੀ ਪੱਧਰ ਤੇ ਹੋਣੀ ਹੈ ਤੇ ਸਫਲ ਹੋਣੀ ਜੇ, 100, 200% ਹੀ ਸਫਲ ਹੋਣੀ ਹੈ। ਤੇ ਹੜਤਾਲ ਦਾ ਜਿਹੜਾ ਮੁੱਖ ਕੇਂਦਰ ਬਿੰਦੂ ਆ, ਉਹ ਤਰਨਤਾਰਨ ਜ਼ਿਲ੍ਹਾ ਵਾ। ਤੇ ਹੜਤਾਲ ਦੇ ਜਿਹੜੇ ਆ ਨਤੀਜੇ ਵੀ ਸਾਰਥਕ ਆਉਣੇ ਸ਼ੁਰੂ ਹੋ ਗਏ ਆ ਨੇੜੇ ਨੇੜੇ।
ਸਾਡੇ ਨਾਲ ਜੁੜੇ ਆ ਜੀ ਪ੍ਰਧਾਨ ਕੁਲਬੀਰ ਸਿੰਘ ਜੀ ਕਸੇਲ, ਤੇ ਆਓ ਹੁਣ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਦਾਣਾ ਮੰਡੀ ਭਿੱਖੀਵਿੰਡ ਵਿਖੇ ਹੋਈ ਹੈ 1 ਅਕਤੂਬਰ ਦੀ ਹੜਤਾਲ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਸੰਬੰਧ ਦੇ ਵਿੱਚ?
ਅੱਜ ਜਿਹੜੀ ਸਾਡੀ ਭਿੱਖੀਵਿੰਡ ਮੰਡੀ ਦੇ ਵਿੱਚ ਸਮੂਹ ਆੜ੍ਹਤੀਆਂ ਦੀ ਮੀਟਿੰਗ ਹੋਈ ਆ, 1 ਤਰੀਕ ਦੀ ਹੜਤਾਲ ਨੂੰ ਅਸੀਂ ਪੂਰਨ ਤੌਰ ਤੇ ਸਫਲ ਕਰਨ ਵਾਸਤੇ ਸੱਦਾ ਦਿੱਤਾ ਸੀ ਭਿੱਖੀਵਿੰਡ ਵਾਲਿਆਂ ਨੇ, ਮੈਂ ਇੱਥੇ ਪਹੁੰਚਿਆ ਵਾਂ। ਤੇ ਲਗਭਗ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਤੇ ਅੱਜ ਇਹਨਾਂ ਦਾ ਟਾਈਮ ਸੀ। ਤੇ ਆੜ੍ਹਤੀਆਂ ਨੇ ਪੂਰਾ ਵਿਸ਼ਵਾਸ ਪ੍ਰਧਾਨ ਕਾਰਜ ਸਿੰਘ ਦੀ ਅਗਵਾਈ ਵਿੱਚ ਤੇ ਜਿਹੜੇ ਹੋਰ ਇਹਨਾਂ ਦੀ ਕਮੇਟੀ ਆ ਇੱਥੇ, ਪ੍ਰਧਾਨ ਗੁਰਸੇਵਕ ਸਿੰਘ ਜੀ ਆ, ਚੇਅਰਮੈਨ ਸਾਹਿਬ ਸੀ ਚਲੇ ਗਏ ਸ਼ਾਇਦ ਇੱਥੋਂ। ਸਮੂਹ ਆੜ੍ਹਤੀਆਂ ਨੇ ਇੱਕ ਪੂਰਾ ਵਿਸ਼ਵਾਸ ਦਿਵਾਇਆ ਵਾ, ਪ੍ਰਣ ਕੀਤਾ ਵੀ ਅਸੀਂ 1 ਤਰੀਕ ਤੋਂ ਜਿੰਨਾ ਚਿਰ ਹੜਤਾਲ ਦਾ ਸਾਡੇ ਮਸਲੇ ਹੱਲ ਨਹੀਂ ਹੁੰਦੇ, ਅਸੀਂ ਪੂਰਨ ਤੌਰ ਤੇ ਮੰਡੀ ਆਪਣੀ ਬੰਦ ਰੱਖਾਂਗੇ ਤੇ ਹੜਤਾਲ ਤੇ ਬਵਾਂਗੇ।
ਇਹ ਜਿਹੜੀ ਹੜਤਾਲ ਹੈ, ਕਿੰਨਾ ਟਾਈਮ ਤੱਕ ਚੱਲੇਗੀ ਜੀ?
ਇਹਦਾ ਜੇ ਕੁਝ ਨਹੀਂ ਕਹਿ ਸਕਦੇ, ਪਰ ਇਹ ਆ ਵੀ ਜਦੋਂ ਐਡੀਆਂ ਵੱਡੀਆਂ ਸਟ੍ਰਾਈਕਾਂ ਹੁੰਦੀਆਂ, ਲੰਮਾ ਸਮਾਂ ਨਹੀਂ ਚੱਲਦੀਆਂ, ਉਸ ਤੋਂ ਪਹਿਲਾਂ ਮਸਲੇ ਹੋ ਸਕਦਾ ਵੀ 1 ਤਰੀਕ ਤੋਂ ਪਹਿਲਾਂ ਸਾਡਾ ਮਸਲਾ ਹੱਲ ਹੋ ਜੇ, ਇਹ ਵੀ ਚਾਂਸ ਜਿਹੜੇ ਆ ਉਹ ਬਣਦੇ ਜਾਂਦੇ। ਸਾਡੇ ਜਿਹੜੇ ਪ੍ਰਧਾਨ ਵਿਜੇ ਕਾਲੜਾ ਜੀ ਆ ਪੰਜਾਬ ਦੇ, ਉਹ ਕੇਂਦਰ ਤੇ ਪੰਜਾਬ ਸਰਕਾਰ ਦੇ ਲਗਾਤਾਰ ਸੰਪਰਕ ਦੇ ਵਿੱਚ ਨੇ।
ਤੇ ਹੜਤਾਲ ਦੇ ਸੰਬੰਧ ਵਿੱਚ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ? ਕਿਉਂਕਿ 1 ਤਰੀਕ ਨੂੰ ਜਿਹੜਾ ਝੋਨਾ ਤਕਰੀਬਨ ਮੰਡੀਆਂ ਦੇ ਵਿੱਚ ਆ ਜਾਏਗਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਤੇ ਕਿਸਾਨ ਵੀਰਾਂ ਨੂੰ ਤੇ ਅਸੀਂ ਪਿੰਡਾਂ ਦੇ ਅਨਾਉਂਸਮੈਂਟ ਵੀ ਕਰਾਉਣ ਡਏ ਹਾਂ ਤੇ ਆਪਣੇ ਤੌਰ ਤੇ ਵੀ ਅਸੀਂ ਜਾਗਰਤ ਕਰਨ ਡਏ ਹਾਂ ਕਿ ਹੜਤਾਲ ਦੇ ਵਿੱਚ ਸਾਡਾ ਆੜ੍ਹਤੀਆਂ ਦਾ ਤੁਸੀਂ ਸਾਥ ਦਿਓ। ਕਿਸਾਨ ਤੇ ਆੜ੍ਹਤੀਏ ਦਾ ਜਿਹੜਾ ਬਹੁਤ ਨੇੜਤਾ ਰਿਸ਼ਤਾ ਵਾ।
ਹਾਂਜੀ।
ਤੇ ਜਦੋਂ ਕਿਸਾਨਾਂ ਨੇ ਐਜੀਟੇਸ਼ਨ ਕੀਤੀ ਸੀ ਦਿੱਲੀ ਦੇ ਵਿੱਚ, ਤੇ ਆੜ੍ਹਤੀਆ ਵਰਗ ਉਹਨਾਂ ਦੇ ਨਾਲ ਹਰ ਪੱਖੋਂ ਉਹਨਾਂ ਦੇ ਨਾਲ ਰਿਹਾ ਸੀ। ਕਿਸੇ ਵੀ ਤਰੀਕੇ ਦੀ ਉਹਨਾਂ ਦੀ ਮਦਦ ਦੀ ਲੋੜ ਸੀ ਤੇ ਉੱਥੇ ਅਸੀਂ ਨਾਲ ਖੜ੍ਹੇ ਸਾਂ। ਤੇ ਸਾਡੀਆਂ ਸੰਯੁਕਤ ਮੋਰਚੇ ਨਾਲ ਵੀ ਇਹ ਪਹਿਲਾਂ ਮੀਟਿੰਗਾਂ ਹੋ ਚੁੱਕੀਆਂ ਤੇ ਸਾਨੂੰ ਉਹਨਾਂ ਨੇ ਪੂਰਨ ਤੌਰ ਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਆੜ੍ਹਤੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜ੍ਹੇ ਰਵਾਂਗੇ।
ਠੀਕ ਹੈ ਜੀ, ਧੰਨਵਾਦ ਜੀ।